ਦੋਸਤੋ, ਵੈਸੇ ਤਾਂ ਆਪਣੇ ਚੈਨਲ ਤੁਸੀਂ ਲਗਭਗ ਹਰ ਰੋਜ਼ ਹੀ ਕੱਟਾਂ ਦੇਖਦੇ ਹੋਗੇ, ਤੇ ਜਿਹੜਾ ਅੱਜ ਤੁਹਾਨੂੰ ਕੱਟੀ ਦਿਖਾਉਣ ਲੱਗਿਆ ਮੈਂ ਤਾਂ ਤੁਹਾਡਾ ਮਤਲਬ ਪੂਰਾ ਮਨ ਖੁਸ਼ ਹੋ ਜਾਣਾ, ਤੁਹਾਡਾ ਜੀ ਲੱਗਣਾ, ਠੀਕ ਆ, ਵੀਡੀਓ ਦੇਖ ਕੇ ਵੀ, ਤੇ ਜਿਹੜੇ ਭਰਾ ਕੱਟਾਂ ਖਰੀਦਦੇ ਚਾਹਣ ਉਹਨਾਂ ਵਾਸਤੇ ਵੀ, ਠੀਕ ਆ। ਧਨੌਲੇ ਮੇਲੇ ਦੀ ਚੈਂਪੀਅਨ ਕੱਟੀ ਦਿਖਾਉਣ ਲੱਗਾ, ਧਨੌਲੇ ਮੇਲਾ ਜਿੱਤਣ ਵਾਲੀ, ਠੀਕ ਆ। ਇਹ ਵੀ ਨਹੀਂ ਕੋਈ ਅੱਠਵਾਂ ਨੌਵਾਂ, ਦੂਜੇ ਨੰਬਰ ਵਾਲੀ ਕੱਟੀ ਆ, ਦੂਜਾ ਨੰਬਰ ਜਿੱਤਿਆ ਮੁਰ੍ਹਾ ਨਸਲ ਦੇ ਵਿੱਚ। ਕੀ ਡਿਟੇਲ ਆ ਗਈ, ਠੀਕ ਆ, ਉਹ ਸਾਰੀ ਬਾਈ ਨਾਲ ਸਾਂਝੀ ਕਰਾਵਾਂ, ਸਾਰਾ ਪ੍ਰੂਫ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ। ਸੋ ਲਾਸਟ ਤੱਕ ਵੀਡੀਓ ਦੇਖਣੀ ਆ, ਪੂਰੀ ਗੌਰ ਨਾਲ ਦੇਖਣੀ ਆ। ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਤੇ ਆਪਣਾ ਐਡਰੈਸ ਬੋਲ ਦਈਏ ਪ੍ਰੋਪਰ।
ਆਪਣਾ ਐਡਰੈਸ ਬਾਈ ਪਿੰਡ ਊਂ ਤਾਂ ਬਾਈ ਫਤਿਹਗੜ੍ਹ ਛੰਨਾ, ਆਪਾਂ ਗੁੰਮਟੀ ਰਹਿੰਦੇ ਆ।
ਆਪ ਜਿੱਥੇ ਆਪਾਂ ਰਹਿੰਦੇ ਹਾਂ ਜੀ ਦੀ ਕਿਹੜੀ ਗੋਮਟੀ
ਹਾਂ, ਇਹ ਗੁੰਮਟੀ ਕਲਾਂ ਬਾਈ, ਜ਼ਿਲ੍ਹਾ ਬਠਿੰਡਾ, ਨੇੜੇ ਭਾਈ ਰੂਪਾ ਤੇ ਭਗਤ ਆ ਗਿਆ ਬਾਈ।
ਨੇੜੇ ਭਾਈ ਰੂਪਾ ਆ ਗਿਆ। ਠੀਕ ਆ ਜੀ। ਤੇ ਮੋਬਾਈਲ ਨੰਬਰ ਆਪਣਾ?
ਹਾਂ, ਮੋਬਾਈਲ ਨੰਬਰ ਹੈਗਾ ਛਿਹੱਤਰ ਨੌ ਸੌ ਤਰੇਹਠ ਚੌਂਤੀ ਛੇ ਸੌ ਉਨਤਾਲੀ।
ਜਿਹੜੀ ਕੱਟੀ ਵੇਚਣੀ ਆ ਇਹ ਅੱਜ ਮੰਨ ਕੇ ਚੱਲ ਵੀ ਇੱਕੀ ਤਰੀਕ ਬਾਰਾਂ ਮਹੀਨੇ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣ ਰਹੀ ਆ।
ਹਾਂ, ਇਹ ਪੰਜ ਛੇ ਸੱਤ ਦਸੰਬਰ ਦਾ ਸੀ ਬਾਈ ਮੇਲਾ ਇਹ।
ਧਨੌਲਾ ਮੇਲਾ ਲੰਘੇ ਨੂੰ ਲਗਭਗ ਮਤਲਬ ਵੀ ਪੰਦਰਾਂ ਦਿਨ ਮਸਾਂ ਹੀ ਹੋਇਆ ਕਿ ਹਾਂ। ਠੀਕ ਆ। ਇਹ ਕੱਟੀ ਆਪਾਂ ਕਿਹੜੀ ਕੈਟਾਗਰੀ ਚ ਪਾਈ ਸੀਗੀ?
ਇਹ ਬਾਈ ਆਪਾਂ ਮੋਹਰਾ ਨਸਲ ਦੀ ਤਿੰਨ ਮਹੀਨਿਆਂ ਤੋਂ, ਇਹਦਾ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਦੀ ਕੈਟਾਗਰੀ 'ਚ ਪਾਈ ਸੀ।
ਹਾਂ, ਇੱਕ ਸਾਲ ਵਾਲੀ ਚ, ਸਾਲ ਵਾਲੀ ਚ,
ਇਹ ਕੱਟੀ ਉਦੋਂ ਗਿਆਰਾਂ ਮਹੀਨਿਆਂ ਤੋਂ ਥੋੜ੍ਹੀ ਦਿਨ ਉੱਪਰ ਸੀ।
ਠੀਕ ਆ, ਕੁਛ ਉੱਤੇ ਸੀ ਮਤਲਬ। ਹਾਂ, ਅੱਛਾ, ਤੇ ਨੰਬਰ ਕਿਹੜਾ ਲੱਗਿਆ?
ਇਹਨੇ ਬਈ ਦੂਜਾ ਨੰਬਰ ਚੱਕਿਆ ਗਾ।
ਲੈ ਪਹਿਲਾਂ ਤੁਹਾਨੂੰ ਮਿੱਤਰੋ ਪਹਿਲਾਂ ਤਾਂ ਦਿਖਾ ਦਈਏ ਆਪਾਂ। ਹਾਂ, ਆਹ ਦੇਖਿਓ, ਦੂਜਾ ਨੰਬਰ, ਚੌਥਾ B F A international dairy expo ਦੋ ਹਜ਼ਾਰ ਪੱਚੀ, ਠੀਕ ਹੈ ਜੀ। ਤੇ ਹਾਂ, ਅੱਛਾ ਜੀ,
ਇਹ ਬਈ ਕੱਟੀ ਨਾ ਪਹਿਲੇ ਨੰਬਰ ਤੇ ਆਉਂਦੀ ਸੀ। ਸਾਨੂੰ ਉੱਥੇ ਜਿਹੜੇ ਡਾਕਟਰ ਬਾਹਰੋਂ ਆਏ ਹੋਏ ਸੀ ਉਹਨਾਂ ਨੇ ਜੱਜਮੈਂਟ ਕੀਤੀ ਆ।
ਹਾਂ,
ਇਹਦੇ ਨਾਲ ਬਈ ਯਾਰ ਕੱਟੀ ਆਪਾਂ ਇਹ ਊਂ ਵੀ ਖਰੀਦੀ ਹੋਈ ਹੈਗੀ।
ਅੱਛਾ,
ਇਹਦੇ ਨਾਲ ਕੱਟੀ ਨੇ ਆਹ ਥੋੜ੍ਹਾ ਜਿਹਾ ਜਿਹੜੇ ਬਾਈ ਤੋਂ ਖਰੀਦੀ ਸੀ ਉਹਦੇ ਘਰੇ ਨਾ ਕੰਧ ਨਾਲ ਘਿਸਰ ਗਈ, ਇੱਥੋਂ ਨਾ ਥੋੜ੍ਹੇ ਜਿਹੇ ਨੇ ਵਾਲ ਲਾ ਲਏ, ਲਾਲੀ ਦਿਖਾਉਂਦੀ ਸੀ ਇੱਥੋਂ।
ਆ ਆ ਲਾਲੀ ਜੀ ਸੀ ਇੱਥੇ।
ਇਹਦਾ ਕਰਕੇ ਇਹਦਾ ਜਿਹੜਾ ਹਾਂ ਮੱਖੀਆਂ ਬਹਿ ਕੇ ਇਹਦੇ ਨਾਲ ਬਈ ਉਹ ਡਾਕਟਰ ਫਿਰ ਤੈਨੂੰ ਪਤਾ ਕੱਲੀ ਕੱਲੀ ਚੀਜ਼ ਦੇ ਨੰਬਰ ਲਾਉਂਦੇ ਆ, ਇਹਦੇ ਨੰਬਰ ਕੱਟੇ ਗਏ।
ਹਾਂ, ਟੁਕੜਾ ਆ ਜਾਂ ਆਪਾਂ ਉਹ ਵੀ ਆਪਾਂ ਕਹਿੰਦੇ ਮੱਖੀਆਂ ਬਹਿ ਕੇ ਖਰਾਬ ਜਾਂਦੇ ਹੁੰਦੇ ਆ। ਹੂੰ, ਆ ਗਈ ਸਾਰੀ ਜੈਡ ਬਲੈਕ ਨਾ।
ਨਹੀਂ ਕੱਟੀ ਨੇ ਹਾਂ ਪਹਿਲਾ ਨੰਬਰ ਪ੍ਰਾਪਤ ਕਰਨਾ ਸੀ ਕੱਟੀ ਨੇ, ਇਹਦੀ ਵਜ੍ਹਾ ਕਾਰਨ ਕੱਟੀ ਨੂੰ ਫਿਰ ਦੂਜਾ ਨੰਬਰ ਦਿੱਤਾ ਉਹਨਾਂ ਨੇ।
ਠੀਕ ਹੈ। ਅੱਛਾ, ਪਹਿਲਾਂ ਆਪਾਂ ਆਹ ਦਿਖਾ ਦਈਏ। ਲੈ ਵੀ ਨਿਰਮਲ ਸਿੰਘ ਭਗਵਾਨ ਸਿੰਘ ਫਤਿਹਗੜ੍ਹ ਛੰਨਾ ਪਿੰਡ ਆਪਣਾ ਉਹ ਆ ਗਿਆ।
ਹਾਂ,
ਤੇ ਤਿੰਨ ਤੋਂ ਛੇ ਮਹੀਨੇ ਮੰਨ ਕੇ ਚੱਲੋ ਲੱਗਿਆ ਵਾ ਜਿਹੜਾ ਨੰਬਰ, ਇੱਕ ਤੁਹਾਨੂੰ ਦਿਖਾ ਦਿੰਦੇ। ਇਹ ਇੱਥੋਂ ਦੇਖੋ ਜੀ, ਤਿੰਨ ਤੋਂ ਛੇ ਮਹੀਨੇ। ਫੜੀ ਹੱਥ 'ਚ ਮਾੜਾ ਇੱਕ ਮਿੰਟ ਦਿਖਾ ਦਈਏ।
ਆਹ ਸੀ ਬਈ ਤਿੰਨ ਤੋਂ ਛੇ ਮਹੀਨਿਆਂ ਦੀ ਕੈਟਾਗਰੀ
ਹਾਂ, ਤਿੰਨ ਤੋਂ ਛੇ ਮਹੀਨੇ ਕੈਟਾਗਰੀ ਮੁਰਾ ਦੂਜੀ ਪੋਜੀਸ਼ਨ ਤੇ ਇੱਕ ਰਸ਼ੇਨ ਫਤਿਹਗੜ੍ਹ ਛੰਨਾ ਬਾਈ ਦਾ ਪਹਿਲਾ ਦੂਜਾ ਪਿੰਡ ਆ ਗਿਆ।
ਪ੍ਰਾਪਤ ਕੀਤੀ ਆ। ਹਾਂ,
ਆਹ ਦੇਖ ਸਕਦੇ ਬੀ ਐਫ ਹੈ, ਠੀਕ ਹੈ ਜੀ, ਪੰਜ ਛੇ ਸੱਤ ਦਸੰਬਰ ਦੋ ਹਜ਼ਾਰ ਪੱਚੀ।
ਹੂੰ ਗਿਆਰਾਂ
ਤੇ ਆਹ ਸਾਡੀ ਆਪਣੀ ਟਰਾਫੀ ਆ ਗਈ ਤੇ ਆਹ ਫੁੱਲ ਆ ਗਿਆ, ਠੀਕ ਹੈ ਜੀ।
ਟਰਾਫੀ ਜਿੱਤੀ ਸੀ ਬਈ। ਹਜੇ ਬਈ ਗਿਆਰਾਂ ਮਹੀਨਿਆਂ ਦੀ ਕੱਟੀ ਆ। ਤੂੰ ਕੱਟੀ ਐਂ ਦੇਖ ਲੈ ਵੀ ਕਿੱਡੀ ਆ ਕੱਦ ਕਾਠ, ਪਲੀ ਹੋਈ ਕੱਟੀ ਆ ਬਈ।
ਹਾਂ, ਲੈ ਤੁਹਾਨੂੰ ਮੂੰਹ ਦਿਖਾਉਣਾ ਕੱਟੀ ਦਾ ਪਹਿਲਾਂ।
ਸਿੰਗ ਵੀ ਬਹੁਤ ਕੁੰਡਾ ਬਈ, ਕੁੰਡੀ ਮੋੜਨ ਲੱਗ ਗਈ ਇੱਥੋਂ। ਦੇਖ ਬਈ।
ਹੂੰ, ਸਹੀ ਆ, ਸਹੀ ਆ। ਤੇ ਐਂ ਕਰ ਨਿੱਕੇ, ਫੁਲਕਾਰੀ ਲਾ ਦੇ ਤੇ ਗੇੜਾ ਖੜਾ ਕੱਟੀ ਦਾ ਹੈ।
ਠੀਕ ਆ ਬਈ। ਇਹਦਾ ਬਈ ਡਾਕਟਰ ਸਾਹਿਬ ਦੱਸਦੇ ਸੀਗੇ ਵੀ ਜਿਹੜੇ ਹਿਸਾਬ ਨਾਲ ਇਹ ਇੰਨੀ ਛੋਟੀ ਉਮਰ 'ਚ ਬਈ ਇਹਨੇ ਮੇਲਾ ਜਿੱਤਿਆਗਾ, ਆਉਣ ਵਾਲੇ ਟਾਈਮਾਂ 'ਚ ਇਹ ਕੱਟੀ ਨੇ ਕੋਈ ਹਰਾ ਨਹੀਂ ਸਕਦਾ।
ਹੂੰ ਹੂੰ
ਮੂਹਰੋਂ ਮਾਰੋ ਦੇਖ ਬਈ ਕੱਟੀ ਹੈ ਨਾ।
ਠੀਕ ਆ, ਚੰਗੀ ਆ, ਕਰੈਕਟਰ ਬਹੁਤ ਸੋਹਣੇ ਕੱਟੀ ਦੇ।
ਹਾਂ,
ਲੈ ਇੱਥੋਂ ਨਿਗਾਹ ਮਾਰਿਓ ਕੱਟੀ ਦੀ, ਸਾਲ ਦੀ ਉਮਰ ਆ ਮਿੱਤਰੋ, ਜੈਡ ਬਲੈਕ ਸ਼ਾਹ ਕਾਲੀ ਜਿਹਨੂੰ ਆਪਾਂ ਬੋਲਦੇ ਨਾ, ਉਹ ਕੱਟੀ ਆ ਗਈ, ਠੀਕ ਆ।
ਕੱਟੀ ਦੇਖ ਬਾਈ ਤੂੰ, ਤੋਰਾ ਦੇਖ ਕੱਟੀ ਦਾ, ਘੋੜੀ ਵਾਂਗੂ ਤੁਰਦੀ ਆ।
ਬਾਕੀ ਸੰਭੀ ਪਲੀ ਤੇ ਮੂੰਹ ਦੇ ਕਰੈਕਟਰ ਦੇਖਿਓ ਯਾਰ, ਮੂੰਹ ਦੀ ਬਣਤਰ ਦੇਖਿਓ ਕੱਟੀ ਦੀ।
ਹਾਂ,
ਲੈ ਅੱਛਾ, ਤੇਰੀ ਪਹਿਲਾਂ ਲੈਤੀ ਹੋਈ ਸੀ ਇਹ?
ਇਹ ਬਈ ਮੈਂ ਮੇਲੇ ਦੇ ਕਰਕੇ, ਤੈਨੂੰ ਪਤਾ ਆਪਾਂ ਪਹਿਲਾਂ ਹੀ ਮੇਲਿਆਂ ਦੇ ਸ਼ੌਂਕੀ ਆਂਗੇ, ਜਿੱਤਦੇ ਆ ਮੇਲੇ ਪਹਿਲਾਂ ਹੀ ਬਹੁਤ ਜਿੱਤੇ ਆ।
ਹਾਂ।
ਇਹ ਬਈ ਮੈਂ ਮੇਲੇ ਦੇ ਕਰਕੇ ਨਾ ਕਿਸੇ ਬੰਦੇ ਨਾਲ ਗਰਾਰੀ ਜੀ ਅੜ ਗਈ ਸੀ, ਮੈਂ ਮੇਲੇ ਕਰਕੇ ਹੀ ਖਰੀਦੀ ਸੀ।
ਅੱਛਾ ਅੱਛਾ ਅੱਛਾ, ਮੇਲੇ ਕਰਕੇ ਖਰੀਦ ਲਈ ਤੇ ਹੁਣ ਵੇਚ ਦੇਣੀ ਆ।
ਹਾਂ, ਹੁਣ ਵੇਚਦੇ ਨੇ ਆਪਾਂ ਮੇਲੇ 'ਚ ਬਾਈ ਆਪਦਾ ਨਾਂ ਬਣਾ ਲਿਆ, ਆਪਣਾ ਦੂਜਾ ਨੰਬਰ ਇਹਨੇ ਆਪਣਾ ਪ੍ਰਾਪਤ ਕੀਤਾਗਾ, ਆਪਣਾ ਨਾਂ ਬਣ ਗਿਆ, ਉੱਥੇ ਇੱਜ਼ਤ ਰਹਿ ਗਈ ਬਾਈ ਮੇਲੇ 'ਚ ਵੀ।
ਬਾ ਗੱਲ ਨਿਬੜ ਗਈ। ਠੀਕ ਆ, ਸਹੀ ਆ, ਸਹੀ ਆ ਨਾ।
ਹੁਣ ਵੇਚਦੇ ਆਂਗੇ ਬਾਈ ਆਪਾਂ।
ਚਲੋ ਹੁਣ ਕਿਸੇ ਹੋਰ ਭਾ ਸ਼ੌਂਕ ਪੂਰਾ ਹੋ ਜਾਊਗਾ।
ਹਾਂ, ਆਪਾਂ ਕਹਿੰਦੇ ਬਈ ਜਿਹੜਾ ਵੀ ਵੀਰ ਖਰੀਦੂਗਾ ਉਹਨੂੰ ਜਾ ਕੇ ਵਾਧਾ ਕਰੇ, ਉਹਦਾ ਵੀ ਨਾਂ ਬਣੇ।
ਹਾਂ ਹਾਂ ਹਾਂ, ਸਹੀ ਆ। ਤੇ ਫਿਰ ਹੁਣ ਅੱਛਾ, ਐ ਪਤਾ ਹੈ ਵੀ ਕਿਹੜੇ ਸੀਮਨ ਦੀ ਆ ਇਹ?
ਆਪਾਂ ਅਗਲੇ ਮੇਲੇ ਵੇਲੇ ਨੂੰ ਹੋਰ ਤਿਆਰ ਕਰ ਲਾਂਗੇ ਬਾਈ ਕੋਈ। ਹਾਂ ਬਾਈ, ਇਹ ਕੱਟੀ ਐਮ ਉਨੱਤੀ ਦੀ ਆ।
ਅੱਛਾ
ਇਹ ਆਪਾਂ ਖਰੀਦੀ ਸੀ ਮਹਾਰਾਜ ਪਿੰਡ ਤੋਂ, ਉਹ ਬੰਦੇ ਵੀ ਹਰਿਆਣੇ ਚੋਂ ਮੱਝ ਲੈ ਕੇ ਸੀ, ਉਹਦੇ ਮੰਗ ਰਹੀ ਸੀ ਇਹ।
ਅੱਛਾ, ਠੀਕ ਆ। ਉਹ ਮੱਝ ਹਰਿਆਣੇ ਜਾਈ ਸੀ, ਉਹਦੇ ਮੰਗ ਕੱਟੀ ਆਈ ਸੀਗੇ।
ਹਾਂ, ਉਹਦੇ ਮੰਗ ਰਹੀ ਸੀ ਇਹ।
ਠੀਕ ਹੈ ਯਾਰ, ਮੂੰਹ ਦੇਖ ਕੱਟੇ, ਮੂੰਹ ਬੜਾ ਪਿਆਰਾ ਦੇਖੋ।
ਸਕੀਨ ਬਹੁਤ ਆ ਕੱਟੀ
ਵੈਸਾ ਹੁਣ ਜੇ ਮੈਂ ਕਹਾਂ ਵੀ ਕੱਟੀ ਸ਼ਕੀਨ ਆ, ਜੇ ਸ਼ਕੀਨ ਆ ਤਾਂ ਹੀ ਜਿੱਤੀ ਆ।
ਬਾਈ। ਉਹ ਜਿਹੜੇ ਆਪਾਂ ਮੇਰੀ ਕੈਟਾਗਰੀ 'ਚ ਪਾਈ ਸੀ ਨਾ, ਉਹ ਕੈਟਾਗਰੀ ਦੇ ਵਿੱਚ ਬਿਆਸੀ ਕੱਟੀਆਂ ਸੀ।
ਸਾਲ ਵਾਲਿਆਂ ਚ ਬਿਆਸਾਂ ਚ ਦੂਜਾ ਨੰਬਰ ਲਿੱਤਾ।
ਹਾਂ, ਬਿਆਸੀਆਂ ਦੇ ਵਿੱਚੋਂ ਤਿੰਨ ਕੱਟੀਆਂ ਨੇ ਨਾਮ ਚੱਕਣਾ ਸੀ। ਤੂੰ ਐਂ ਲਾਲਾ ਸਾਹਿਬ ਵੀ ਜਮਾ ਨਿਚੋੜ ਕੱਢਿਆਗਾ।
ਨਿਚੋੜ ਚ ਨਿਚੋੜ ਨਿਚੋੜ ਚ ਨਿਚੋੜ ਆ ਗਿਆ।
ਹਾਂ, ਪਹਿਲੇ ਨੰਬਰ ਤੇ ਖੋਖਰ ਦੇ ਬੰਦੇ ਦੀ ਕੱਟੀ ਆਈ ਆ।
ਹੂੰ, ਨਹੀਂ ਦੂਜਾ ਨੰਬਰ ਬਹੁਤ ਵੱਡੀ ਗੱਲ ਬਿਆਸੀ ਕੱਟੀਆਂ ਚੋਂ।
ਹਾਂ, ਇਹ ਤਾਂ ਬਈ ਆਪਣੇ ਬੰਦਾ ਉਹ ਮਿੱਤਰ ਸੀਗਾ, ਉਹਨੇ ਚੱਲ ਆਪਾਂ ਨੂੰ ਦੇਤੀ, ਕਹਿੰਦਾ ਨਿੰਮੇ ਲੈ ਜਾ ਕੋਈ ਗੱਲ ਨਹੀਂ ਹਨਾ।
ਹਾਂ ਠੀਕ ਆ। ਲੈ ਢਾਂਚਾ ਦੇਖ ਲਓ, ਮਾੜਾ ਲਾ ਕਰੀ ਥਣ ਦਿਖਾਈ ਦੇ, ਹਨੇਰਾ ਹੋ ਗਿਆ ਆਪਣਾ ਵੀਡੀਓ ਬਣਾਉਣ ਲੱਗੇ ਨੂੰ ਯਾਰ।
ਥਣ ਚਾਰ ਹੀ ਆ ਬਈ।
ਹਾਂ, ਥਣ ਚਾਰ ਨੇਗੇ। ਤੇ ਮੁੱਲ ਵਾੜੀ ਫਿਰ ਇਹਦਾ ਕਿਵੇਂ ਕਰੇਗਾ?
ਮੁੱਲ ਵਾੜੀ ਬਾਈ ਜੇ ਤਾਂ ਕੋਈ ਦੇਖ ਆਪਾਂ ਨੂੰ ਇੰਨਾ ਵੀ ਨਹੀਂ ਉਹ ਹੈਗੀ ਚੱਸ ਵੇਚਣ ਦੀ, ਜੇ ਤਾਂ ਕੋਈ ਮੇਰਾ ਵੀਰ ਭਾਈ ਇਹਦੇ ਚੰਗੇ ਰੁਪਈਏ ਦਊ ਆਪਾਂ ਨੂੰ ਬਈ, ਤੈਨੂੰ ਪਤਾ ਬਰੀਡ ਤੇ ਹਨਾ ਕੰਮ ਕਰਨਾ ਜੇ ਬੰਦੇ ਨੇ ਕਿੰਨਾ ਚਿਰ ਲੱਗ ਜਾਂਦਾ।
ਹਾਂ ਹਾਂ, ਚੰਗੇ ਹੁਣ ਚੰਗੇ ਲੱਖ ਨਾ ਮੰਗ ਲਈ।
ਹਾਂ ਹਾਂ, ਨਾ ਨਾ ਇਹ ਤਾਂ ਕੋਈ ਗੱਲ ਨਹੀਂ ਬਾਈ, ਜਿੰਨੇ ਕੁ ਰੁਪਈਏ ਦੀ ਕੱਟੀ ਆ ਉਨੇ ਕੁ ਤਾਂ ਮੰਗਾਂਗੇ। ਜੇ ਤਾਂ ਚੰਗੇ ਰੁਪਈਏ ਦਊ ਕੋਈ ਮੇਰਾ ਵੀਰ ਭਾਈ ਫਿਰ ਤਾਂ ਬਾਈ ਵੇਚ ਦਿਆਂਗੇ, ਨਹੀਂ ਫਿਰ ਹੈਗੀ ਆਪਣੇ ਕੋਲੇ।
ਹਾਂ ਠੀਕ ਆ, ਠੀਕ ਆ। ਉਹ ਬਾਈ ਨੂੰ ਸੰਪਰਕ ਕਰ ਲਿਓ ਜਿਹੜੇ ਭਰਾ ਦੇ ਮਨ ਨੂੰ ਗੱਲ ਲੱਗੀ, ਠੀਕ ਆ।
ਹਾਂ ਬਾਈ, ਇੱਕ ਫੋਨ ਬੰਦਾ ਉਹੀ ਲਾਵੇ ਜਿਹਨੇ ਕੱਟੀ ਖਰੀਦਣੀ ਆ। ਵਿੱਚ ਬੰਦੇ ਊਂ ਆ ਗਏ ਜਿਹਨੇ ਵਪਾਰ ਕਰਨਾ ਜਾਂ ਘਰੇ ਆਪਾਂ ਇਹ ਹਾਂ ਵੀ ਸਵਾਦ ਜੇ ਲੈਣ ਵਾਲਾ ਬੰਦਾ ਫੋਨ ਨਾ ਲਾਵੇ, ਉਹੀ ਬੰਦਾ ਫੋਨ ਲਾਵੇ ਜਿਹਨੇ ਕੱਟੀ ਖਰੀਦਣੀ ਆ, ਜਾਂ ਜਿਹਨੂੰ ਪਤਾ ਵੀ ਕੱਟੀ ਇੰਨੇ ਕੁ ਰੁਪਈਆਂ ਦੀ ਹੈਗੀ ਆ, ਵੀ ਆ ਇਹਦੀ ਕੀਮਤ ਦਾ ਪਤਾ, ਉਹੀ ਬੰਦਾ ਫੋਨ ਲਾਵੇ।
ਕਿਵੇਂ ਵੀ ਲਾ ਲਾ। ਹਾਂ ਹੂੰ ਹੂੰ ਇੰਟਰਸਟਡ ਜੇ ਭਰਾ ਬਸ। ਹਾਂ ਬਿਲਕੁਲ। ਨਹੀਂ ਕੀਮਤ ਵੀ ਜਿਹੜੀ ਦੱਸਿਆ ਬਾਜਵਾ ਕੀਮਤ ਹੈਗੀ ਕੱਟੀ ਉਹਨਾਂ ਦੀ।
ਹਾਂ, ਆਪਾਂ ਵੀ ਬਾਈ ਕੋਈ ਐ ਨਹੀਂ ਹੈਗੇ ਵੀ ਲੱਖ ਕਹਿ ਦਾਂਗੇ ਵੀ ਲੱਖ ਦੀ ਦੇਣੀ ਆ ਨਾ।
ਹਾਂ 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 ਹਾਂ, ਬਿਲਕੁਲ ਬਿਲਕੁਲ ਯਾਰ, ਲੱਖ ਵੀ ਨਹੀਂ, ਨੱਬੇ ਵੀ ਨਹੀਂ ਆ, ਗੱਲ ਨਿਬੜ ਗਈ।
ਹਾਂ ਹਾਂ, ਆਪਾਂ ਨੂੰ ਵੀ ਪਤਾ।
ਠੀਕ ਆ, ਐਦੂ ਘੱਟ ਘੱਟ ਰੇਟ ਹੀ ਹੈਗਾ।
ਹਾਂ
ਤੇ ਕਰ ਲਿਓ ਬਾਈ ਨਾਲ ਸੰਪਰਕ, ਗੁੰਮਟੀ ਪਿੰਡ ਹੈਗਾ ਭਾਈ ਰੂਪੇ ਦੇ ਨੇੜੇ, ਠੀਕ ਆ।
ਹਾਂ,
ਸੰਪਰਕ ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਜੀ।
ਤਾਂ।